ਸਤਿ ਸ਼੍ਰੀ ਅਕਾਲ ਜੀ, ਮੈਂ ਦਰਸ਼ਨ ਕੌਰ ਬੇਦਾਦਪੁਰ, ਤੁਸੀਂ ਦੇਖ ਰਹੇ ਹੋ ਬੀਬੀਸੀ International Radio। ਅੱਜ ਅਸੀਂ ਪਿੰਡ ਬੇਦਾਦਪੁਰ ਦੇ ਵਿੱਚ ਪਹੁੰਚੇ ਹਾਂ, ਉਸ ਜਗ੍ਹਾ ਜਿੱਥੇ ਸੱਚੀਆਂ ਮਾਈਆਂ ਦਾ ਮੇਲਾ ਲੱਗਦਾ ਵਾ, ਜੋ ਕਿ ਕੱਲ੍ਹ ਨੂੰ ਗੱਗੜ ਭਾਣੇ ਲੱਗੂਗਾ। ਤੇ ਇੱਥੇ ਪਿੰਡ ਬੇਦਾਦਪੁਰ ਦੇ ਨਗਰ ਨਿਵਾਸੀਆਂ ਵੱਲੋਂ ਬਹੁਤ ਜਿਹੜਾ ਵਾ ਮੇਲਾ ਇੱਥੇ ਘੜੀ ਕੁ ਨੂੰ ਇੰਨਾ ਕੁ ਜਗ੍ਹਾ ਭਰੀ ਹੋਣੀ ਆ ਕਿ ਇੱਥੇ ਤਿਲ ਸੁੱਟਿਆ ਜਿਹੜਾ ਥਾਂ ਨਹੀਂ ਹੋਣਾ, ਕਿਉਂਕਿ ਸੱਚੀਆਂ ਮਾਈਆਂ ਦੇ ਜਿਹੜੇ ਦੀਵੇ ਆ ਉੱਥੇ ਬਾਲੇ ਜਾਂਦੇ ਆ, ਬੀਬੀਆਂ ਭੈਣਾਂ ਲੈ ਕੇ ਆਉਂਦੀਆਂ ਵਾ। ਤੇ ਜੋ ਸਾਡੇ ਇੱਥੇ ਜਿਹੜੇ ਆਪਣੇ ਹੈਗੇ ਮਾਲਕ, ਇਹ ਬਹੁਤ ਹਰ ਸਾਲ ਜਿਹੜਾ ਲੰਗਰ ਭੰਡਾਰਾ ਇੱਥੇ ਕਰਦੇ ਆ, ਬਹੁਤ ਤਰ੍ਹਾਂ ਤਰ੍ਹਾਂ ਦੇ ਜਿਹੜੇ ਲੰਗਰ ਵਾ ਇਹਨਾਂ ਵੱਲੋਂ ਸਾਰੇ ਪਿੰਡ ਨੂੰ ਜਿਹੜਾ ਵਾ ਛਕਾਇਆ ਜਾਂਦਾ ਵਾ। ਤੇ ਆਪਾਂ ਇਹਨਾਂ ਦੇ ਨਾਲ ਦੋ ਚਾਰ ਸਵਾਲ ਪੁੱਛਦੇ ਆ, ਜਿਹੜੀਆਂ ਸੱਚੀਆਂ ਮਾਈਆਂ ਵਾ ਇਹਨਾਂ ਨੂੰ ਕਿਸ ਤਰ੍ਹਾਂ ਪੂਜਿਆ ਜਾਂਦਾ, ਕੀ ਇਹਨਾਂ ਦਾ ਇਤਿਹਾਸ ਆ ਜੀ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਆਪਾਂ ਕਰਾਉਂਦੇ ਆ ਉਹਨਾਂ ਵੀਰਾਂ ਨਾਲ ਗੱਲ ਜੋ ਕਿ ਹਰ ਸਾਲ ਜਿਹੜਾ ਮੇਲਾ ਮਨਾਉਂਦੇ ਆ, ਤੇ ਇੱਥੇ ਕਿਉਂ ਮੇਲਾ ਮਨਾਇਆ ਜਾ ਰਿਹਾ ਵਾ ਤੇ ਕਿਹੜੀਆਂ ਇਹ ਸੱਚੀਆਂ ਮਾਈਆਂ ਤੇ ਕੀ ਇਤਿਹਾਸ ਇਹਨਾਂ ਦਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਕੀ ਨਾਮ ਭੈਣ ਜੀ ਆਪਣਾ?
ਪਰਮਵੀਰ ਕੌਰ।
ਹਾਂਜੀ, ਤੁਸੀਂ ਜਿਹੜਾ ਇਹ ਹਰ ਸਾਲ ਮੇਲਾ ਲਾਉਂਦੇ ਆ, ਬਹੁਤ ਲੰਗਰ ਭੰਡਾਰੇ ਇੱਥੇ ਸਾਰੇ ਪਿੰਡ ਨੂੰ ਜਿਹੜਾ ਵਾ ਇੱਥੇ ਛਕਾਉਂਦੇ ਆ, ਤੇ ਕੀ ਸੱਚੀਆਂ ਮਾਈਆਂ ਦਾ ਕੀ ਇਤਿਹਾਸ ਆ ਜੀ?
ਹਾਂਜੀ, ਇਹਦਾ ਇਤਿਹਾਸ ਇਹ ਹੈ ਕਿ ਕਹਿੰਦੇ ਕਿ ਸੱਚੀਆਂ ਮਾਈਆਂ ਸੱਤ ਭੈਣਾਂ ਸੀਗੀਆਂ ਤੇ ਜਿੱਥੇ ਜਿੱਥੇ ਵੀ ਉਹਨਾਂ ਨੇ ਸਟਾਪ ਕੀਤਾ ਵਾ, ਉੱਥੇ ਉੱਥੇ ਜਿਹੜਾ ਵਾ ਦੀਵਾਲੀ ਤੋਂ ਇੱਕ ਸੋਮਵਾਰ ਤੋਂ ਬਾਅਦ ਦੂਜੇ ਸੋਮਵਾਰ ਜਿਹੜਾ ਵਾ, ਦੂਜੇ ਮੰਗਲਵਾਰ ਜਿਹੜਾ ਉਹ ਮੇਲਾ ਮਨਾਇਆ ਜਾਂਦਾ ਵਾ। ਸਠਿਆਲੇ ਦੇ ਵਿੱਚ ਵੀ ਬਹੁਤ ਹੀ ਵੱਡੀ ਪੱਧਰ 'ਤੇ ਮੇਲਾ ਮਨਾਇਆ ਜਾਂਦਾ, ਕਬੱਡੀ ਦੇ ਮੈਚ ਵੀ ਕਰਾਏ ਜਾਂਦੇ ਆ। ਤੇ ਸਾਡਾ ਨਗਰ ਜਿਹੜਾ ਬੇਦਾਦਪੁਰ ਵਾ, ਇਹ ਮਾਤਾ ਗੁਰਮੀਤ ਕੌਰ ਦੀ ਜ਼ਮੀਨ ਦੇ ਵਿੱਚ ਵੀ ਇੱਥੇ ਜਗ੍ਹਾ ਵਾ। ਸਭ ਤੋਂ ਪਹਿਲਾਂ ਇੱਥੇ ਗੁਰੂ ਮਹਾਰਾਜ ਦਾ ਓਟ ਆਸਰਾ ਲਿਆ ਜਾਂਦਾ ਵਾ, ਸੁਖਮਨੀ ਸਾਹਿਬ ਜੀ ਦੇ ਜਾਪ ਕਰਾਏ ਜਾਂਦੇ ਆ। ਉਸ ਤੋਂ ਬਾਅਦ ਕੜਾਹ ਪ੍ਰਸ਼ਾਦ ਦੀ ਦੇਗ ਤੋਂ ਬਾਅਦ ਨਿਹੰਗ ਸਿੰਘ ਫੌਜ ਆਣ ਕੇ ਰਗੜੇ ਲਾਉਂਦੀ ਆ ਤੇ ਉਸ ਤੋਂ ਬਾਅਦ ਲੰਗਰ ਛਕਾਇਆ ਜਾਂਦਾ। ਸਾਰਾ ਪਿੰਡ ਜਿਹੜੀ ਇਹ ਜਗ੍ਹਾ ਬਣੀ ਆ ਉੱਥੇ, ਕਿਉਂਕਿ ਜਗ੍ਹਾ ਦਾ ਇਤਿਹਾਸ ਤਾਂ ਅਸੀਂ ਕੁਛ ਜਿੰਨਾ ਕੁ ਆਉਂਦਾ ਉਹ ਦੱਸ ਗਿਆ, ਪਰ ਬਾਬਾ ਗੱਜਣ ਸਿੰਘ ਹੋਣੀ ਜਿਹੜੇ ਆ ਤਰਨਾ ਦਲ ਦੇ ਮੁਖੀ, ਉਹ ਬਹੁਤ ਹੀ ਵੱਡੀ ਪੱਧਰ ਤੇ ਇਹ ਸਮਾਗਮ ਉੱਥੇ
ਕਿੰਨੇ ਸਾਲਾਂ ਤੋਂ ਇੱਥੇ ਮਨਾਈ ਜਾ ਰਹੀ ਹੈ?
ਇੱਥੇ ਜਦੋਂ ਤੋਂ ਹੀ, ਇੱਥੇ ਕਾਫੀ ਦੇਰ ਦੀ ਮਨਾਈ ਜਾ ਰਹੀ ਹੈ।
ਪੁਰਾਣੇ ਬਜ਼ੁਰਗ।
ਹਾਂਜੀ, ਪੁਰਾਣੇ ਜਿਹੜੇ ਬਜ਼ੁਰਗ ਸੀ ਉਹ ਮਨਾਉਂਦੇ ਸੀ। ਇਹ ਮਾਤਾ ਗੁਰਮੀਤ ਕੌਰ ਦੀ ਜਗ੍ਹਾ ਦੇ ਕਰਕੇ ਇੱਥੇ ਹਰ ਸਾਲ ਜਿਹੜਾ ਵਾ ਸਾਰੇ ਪਿੰਡ ਵਾਸੀ ਸਾਰੇ ਬਹੁਤ ਸਹਿਯੋਗ ਦਿੰਦੇ ਆ। ਪੂਰਾ ਨਗਰ ਜਿਹੜਾ ਵਾ, ਇਹ ਜਿਹੜਾ ਮੇਲਾ ਵਾ ਸੱਚੀਆਂ ਮਾਈਆਂ ਦਾ, ਇਹ ਸਾਡੇ ਬੇਦਾਦਪੁਰ ਨਗਰ ਦੇ ਵਿੱਚ ਜਿਹੜਾ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ।
ਹਾਂਜੀ ਵੀਰ ਜੀ, ਤੁਸੀਂ ਕੁਛ ਕਹਿਣਾ ਚਾਹੁੰਦੇ? ਤੁਸੀਂ ਵਸਨੀਕ ਇੱਥੇ ਦੇ?
ਧੰਨਵਾਦ ਜੀ।
ਹਾਂਜੀ, ਅਸੀਂ ਸੱਚੀਆਂ ਮਾਈਆਂ ਦੇ ਪਹੁੰਚੇ ਆ ਤੇ ਜਗਮਗ ਹੋ ਰਹੀ ਆ ਤੇ ਇੱਕ ਬੀਬੀ ਜੀ ਆ ਜੋ ਕਿ ਇਹ ਇਤਿਹਾਸ ਬਾਰੇ ਚੰਗੀ ਤਰ੍ਹਾਂ ਜਾਣਦੇ ਆ। ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਂ ਸ਼ਿੰਦੋ ਹੈ ਜੀ।
ਹਾਂਜੀ, ਜੋ ਸੱਚੀਆਂ ਮਾਈਆਂ ਦਾ ਮੇਲਾ ਲੱਗਾ ਜੀ, ਇਹਦਾ ਕੀ ਇਤਿਹਾਸ ਆ ਜੀ?
ਇਹਦਾ ਸਾਨੂੰ ਜ਼ਿਆਦਾ ਤੇ ਨਹੀਂ ਗਾ ਪਤਾ, ਉਸ ਤਰ੍ਹਾਂ ਜ਼ਿਆਦਾ ਤਾਂ ਨਹੀਂ ਪਤਾ, ਸਾਡੀ ਜਿਹੜੀ ਸੱਸ ਦੀ ਸੱਸ ਸੀ ਨਾ, ਉਹ ਗੱਲਾਂ ਕਰਦੇ ਹੁੰਦੇ ਸੀ। ਉਹ ਆਂਹਦੇ ਹੁੰਦੇ ਸੀ ਕਿ ਸਾਡੀ ਤਾਈ
ਆਗਿਆਕਾਰੀ ਜੋ ਮਾਇਆ ਹੈ, ਉਹਦੇ ਦੁਆਰੇ ਇਹ ਖੇਲ ਬਣਾਇਆ ਹੈ। ਮਾਇਆ ਨੂੰ
ਸੱਚੀਆਂ ਮਾਈਆਂ ਦੇ ਜੋ ਕਿ ਹਰ ਸਾਲ ਮੇਲਾ ਲੱਗਦਾ ਵਾ ਤੇ ਇੱਥੇ ਰਾਤ ਨੂੰ ਬਹੁਤ ਜਗਮਗ ਹੁੰਦੀ ਆ ਤੇ ਬਹੁਤ ਤਰ੍ਹਾਂ ਤਰ੍ਹਾਂ ਦੇ ਪਦਾਰਥ ਬਣੇ ਆ ਤੇ ਲੰਗਰ ਲੱਗੇ ਆ ਤੇ ਜਿਹੜੀਆਂ ਬੀਬੀਆਂ ਉਹ ਵੀ ਸੇਵਾ ਕਰ ਰਹੀਆਂ ਵਾ ਤੇ ਰਾਤ ਨੂੰ ਵੀ ਬਹੁਤ ਮੇਲਾ ਲੱਗਦਾ ਜਿਹੜਾ।
ਸਾਰਿਆਂ ਦੇ ਵਿੱਚ ਰਹਿੰਦਾ ਹੋਇਆ ਵੀ ਸਭ ਤੋਂ ਗੁਰੂ ਜੀ ਕਥਨ ਕਰਦੇ ਹਨ, ਜਦੋਂ ਚਾਹੁੰਦਾ ਹੈ ਤਦੋਂ ਇਸ ਜੀਵ ਨੂੰ ਆਪਣੇ ਵਿੱਚ ਸਮਾਏ ਤੇ ਫੇਰ ਕਰ ਲੈਂਦਾ ਹੈ।
ਬੀਬੀਆਂ ਡਈਆਂ ਵਾ ਸੇਵਾ ਕਰਨ ਮਾਰੋ ਮਾਰ। ਲੰਗਰ ਬਹੁਤ ਵਧੀਆ ਲੱਗੇ ਆ, ਸ਼ਰਦਾਈਆਂ ਦੇ ਵੀ ਨਾਲ ਲੱਗੇ ਆ। ਰਾਤ ਨੂੰ ਇੱਥੇ ਬਹੁਤ ਹੀ ਜਗਮਗ ਹੋਣੀ ਆ।